ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਬੇਬੀ ਸੈੱਟ ਆ ਜਿਹੜਾ ਬਣਾ ਰਹੀ ਹਾਂ, ਤਾਂ ਜਿਹੜੀ ਬੇਬੀ ਬਾਂਹ ਦੀ ਆਪਾਂ ਕਿੰਨੀ ਮੈਂ ਲੰਬਾਈ ਰੱਖੀ ਹੈ, ਕਿਸ ਤਰ੍ਹਾਂ ਇਹ ਕਾਟ ਪਾਈ ਹੈ, ਇਸ ਤਰ੍ਹਾਂ ਕਟਾਈ ਪਾਈ ਹੈ, ਅੱਜ ਸਾਰੀ ਮੈਂ ਤੁਹਾਨੂੰ ਇਹ ਸਟੈਪ ਬਾਏ ਸਟੈਪ ਦੱਸੂੰਗੀ ਕਿੰਨੇ ਕੁੰਡੇ ਇੱਥੇ ਰੱਖੇ ਆ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬੇਬੀ ਬਾਂਹ ਜਿਹੜੀ ਮੈਂ ਬਣਾ ਕੇ ਤਿਆਰ ਕੀਤੀ ਹੈ। ਵੱਡਿਆਂ ਲਈ ਵੀ ਤੁਸੀਂ ਇਸੇ ਤਰ੍ਹਾਂ ਜਿਹੜਾ ਇਹੀ ਤਰੀਕਾ ਜਿਹੜਾ ਅਪਣਾ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਹੁਣ ਮੈਂ ਇੱਥੇ 25 ਕੁੰਡੇ ਪਾਏ ਆ, ਠੀਕ ਹੈ, ਕਿਉਂਕਿ ਨਿਊ ਬੋਰਨ ਬੇਬੀ ਲਈ ਆਪਾਂ ਬਣਾ ਰਹੇ ਹਾਂ। 6 ਮਹੀਨਿਆਂ ਤੱਕ ਦੇ ਬੱਚੇ ਲਈ ਜਿਹੜੀ ਮੈਂ ਸਵੈਟਰ ਦੀ ਬਾਂਹ ਬਣਾ ਰਹੀ ਹਾਂ, ਤਾਂ 25 ਕੁੰਡੇ ਜਿਹੜੇ ਬਹੁਤ ਹੋਣਗੇ। 10 ਨੰਬਰ ਸਲਾਈਆਂ ਤੇ ਪਹਿਲਾਂ ਆਪਾਂ ਬਾਰਡਰ ਬਣਾਵਾਂਗੇ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਉਲਟੀਆਂ ਉਲਟੀਆਂ ਸਲਾਈਆਂ ਬਣਾ ਕੇ ਕੰਪਲੀਟ ਕਰਾਂਗੇ। 8 ਸਲਾਈਆਂ ਬਣਾਵਾਂਗੇ ਤਾਂ 4 ਲਾਈਨਾਂ ਬਾਰਡਰ ਦੀਆਂ ਬਣ ਜਾਣਗੀਆਂ। ਪਹਿਲਾਂ ਮੈਂ ਬਾਰਡਰ ਬਣਾ ਕੇ ਕੰਪਲੀਟ ਕਰਦੀ ਹਾਂ। 4 ਲਾਈਨਾਂ ਬਾਰਡਰ ਦੀਆਂ ਬਣਾਉਣ ਤੋਂ ਬਾਅਦ ਇੱਥੇ ਮੈਂ 10 ਨੰਬਰ ਸਲਾਈਆਂ ਲਾਈਆਂ ਸੀ, ਤਾਂ ਹੁਣ ਆਪਾਂ 9 ਨੰਬਰ ਸਲਾਈਆਂ ਜਿਹੜੀਆਂ ਮੈਂ ਉਹ ਯੂਜ਼ ਕਰੂੰਗੀ। ਤਾਂ ਦੂਸਰੇ ਕਲਰ ਦਾ ਜਿਹੜਾ ਥ੍ਰੈਡ ਲਗਾਉਂਗੀ। ਪਹਿਲਾਂ ਇਸ ਤਰ੍ਹਾਂ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਪਲੇਨ ਬੁਣਾਂਗੇ। ਉਲਟੇ ਪਾਸੇ ਤੋਂ ਸਾਰੀ ਸਿਲਾਈ ਮੈਂ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ, ਠੀਕ ਹੈ। ਹੁਣ ਆਪਾਂ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਵਾਂਗੇ। ਕੁੰਡਾ ਜਿਵੇਂ ਵੀ ਤੁਸੀਂ ਵਧਾਉਣਾ ਉਸੇ ਤਰ੍ਹਾਂ ਵਧਾ ਲੈਣਾ ਜੀ। ਇੱਕ ਕੁੰਡੇ ਤੇ ਚਾਹੇ ਦੋ ਕੁੰਡੇ ਬਣਾਓ, ਚਾਹੇ ਤੁਸੀਂ ਇਸ ਤਰ੍ਹਾਂ ਬਣਾਉਣਾ। ਇੱਕ ਕੁੰਡਾ ਬਣਾ ਕੇ ਹੁਣ ਆਪਾਂ ਇੱਥੋਂ ਇਹ ਥ੍ਰੈਡ ਚੱਕਣਾ ਇਸ ਤਰ੍ਹਾਂ ਸਿਲਾਈ ਉੱਪਰ ਕਰਕੇ ਫਿਰ ਇਸ ਤਰ੍ਹਾਂ ਕੁੰਡਾ ਬਣਾ ਲਿਆ। ਇੱਕ ਕੁੰਡਾ ਆਪਣਾ ਵੱਧ ਗਿਆ, ਠੀਕ ਹੈ। ਦੋਨਾਂ ਕੰਨੀਆਂ ਤੇ ਆਪਾਂ ਇੱਕ ਇੱਕ ਕੁੰਡਾ ਵਧਾਉਣਾ ਹਰੇਕ ਛੇਵੀਂ ਸਿਲਾਈ ਤੇ।
ਸਿੱਧੇ ਪਾਸੇ ਤੋਂ ਆਪਾਂ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਵਾਂਗੇ ਹਰੇਕ ਛੇਵੀਂ ਸਿਲਾਈ ਤੇ, ਤੇ ਜਿਹੜੀ ਆਪਣੀ ਬਾਂਹ ਦੀ ਲੰਬਾਈ ਹੈ ਕੰਪਲੀਟ ਕਰਾਂਗੇ। 7 ਇੰਚ ਮੈਂ ਬਾਂਹ ਦੀ ਲੰਬਾਈ ਬਣਾ ਕੇ ਕੰਪਲੀਟ ਕਰੂੰਗੀ ਹਰੇਕ ਛੇਵੀਂ ਸਿਲਾਈ ਤੇ। ਸਿੱਧੇ ਪਾਸੇ ਤੋਂ ਇਸੇ ਤਰ੍ਹਾਂ ਮੈਂ ਇੱਕ ਇੱਕ ਕੁੰਡਾ ਵਧਾਉਂਦੀ ਜਾਊਂਗੀ। ਫਿਰ ਉਸੇ ਤਰ੍ਹਾਂ ਆਪਾਂ ਇਹ ਥ੍ਰੈਡ ਸਿਲਾਈ ਉੱਪਰ ਰੱਖਣਾ, ਇੱਕ ਕੁੰਡਾ ਆਪਣਾ ਇੱਧਰ ਵੱਧ ਗਿਆ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਤੇ ਇਸੇ ਤਰ੍ਹਾਂ ਮੈਂ ਕੁੰਡੇ ਵਧਾਉਂਦੀ ਹੋਈ 7 ਇੰਚ ਦੀ ਲੰਬਾਈ ਕੰਪਲੀਟ ਕਰਦੀ ਹਾਂ। ਫਿਰ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ ਉਸ ਤੋਂ ਬਾਅਦ। ਹੁਣ ਮੈਂ ਹਰੇਕ ਛੇਵੀਂ ਸਿਲਾਈ ਤੇ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਉਂਦੀ ਹੋਈ ਇਸ ਤਰ੍ਹਾਂ ਦੀ ਲੰਬਾਈ ਹੈ ਜਿਹੜੀ 7 ਇੰਚ ਕੰਪਲੀਟ ਕਰ ਲਈ, ਠੀਕ ਹੈ, 7 ਇੰਚ ਇਸ ਤਰ੍ਹਾਂ। ਤੇ ਜਿਹੜੇ ਉੱਪਰ ਹੈ ਮੇਰੇ ਕੋਲ ਇਸ ਤਰ੍ਹਾਂ 50 ਕੁੰਡੇ ਹੋ ਗਏ, 50 ਕੁੰਡੇ ਹੋ ਗਏ ਆਪਣੇ ਕੋਲ। ਜਿੰਨੇ ਕੁੰਡੇ ਨੀਚੇ ਆਪਾਂ ਸਵੈਟਰ ਦੇ ਪਾਏ ਹੋਣਗੇ ਸਵੈਟਰ ਕੋਟੀ ਦੇ, ਓਨੇ ਕੁੰਡੇ ਆਪਾਂ ਇਹ ਜਿਹੜੇ ਬਾਂਹ ਵਾਲੇ ਕਰਨੇ ਹੁੰਦੇ ਉੱਪਰ, ਠੀਕ ਹੈ। 50 ਕੁੰਡਿਆਂ ਤੇ ਮੈਂ ਜਿਹੜਾ ਸਵੈਟਰ ਸਟਾਰਟ ਕੀਤਾ ਤੇ 50 ਕੁੰਡੇ ਆਪਣੇ ਇੱਥੇ ਹੋ ਗਏ। ਹੁਣ ਆਪਾਂ ਕਟਿੰਗ ਕਰਨੀ ਹੈ। ਜਿਵੇਂ ਆਪਾਂ ਸਵੈਟਰ ਦੇ ਮੋਢਿਆਂ ਦੀ ਕਟਾਈ ਕੀਤੀ ਹੈ ਪਹਿਲਾਂ ਆਪਾਂ ਉਸ ਤਰ੍ਹਾਂ ਕਰਨੀ ਹੈ। ਜਿਵੇਂ ਮੈਂ ਸਵੈਟਰ ਦੇ ਮੋਢਿਆਂ ਦੀ ਕਟਾਈ ਜਿਹੜੀ 2 2 1 ਇਸ ਤਰ੍ਹਾਂ ਕੀਤੀ ਹੈ, ਤਾਂ ਪਹਿਲਾਂ ਆਪਾਂ ਇਸ ਤਰ੍ਹਾਂ ਕਟਾਈ ਕਰਨੀ ਦੋਨਾਂ ਸਾਈਡਾਂ ਤੋਂ। ਦੋ ਕੁੰਡਿਆਂ ਦਾ ਪਹਿਲਾਂ ਆਪਾਂ ਇੱਕ ਬਣਾਉਣਾ ਹੈ, ਇੱਕ ਕੁੰਡਾ ਘਟ ਗਿਆ, ਫਿਰ ਆਪਾਂ ਦੋ ਕੁੰਡਿਆਂ ਦਾ ਫੇਰ ਇੱਕ ਬਣਾਉਣਾ ਇਸ ਤਰ੍ਹਾਂ। ਤਾਂ ਦੋ ਕੁੰਡੇ ਆਪਣੇ ਘਟ ਗਏ ਇੱਥੇ, ਠੀਕ ਹੈ। ਫਿਰ ਸਾਰੀ ਸਿਲਾਈ ਆਪਣੀ ਇਸ ਤਰ੍ਹਾਂ ਸਿੰਪਲ ਸਿੱਧੀ ਸਿਲਾਈ ਹੈ, ਸਿੱਧੀ ਬਣਾ ਕੇ ਕੰਪਲੀਟ ਕਰ ਲਵਾਂਗੇ। ਸਿੱਧੀ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਇਧਰੋਂ ਆਪਾਂ ਉਲਟੀ ਸਾਈਡ ਤੋਂ ਕੁੰਡੇ ਘਟਾਵਾਂਗੇ। ਕੁੰਡੇ ਆਪਾਂ ਦੋਨਾਂ ਸਾਈਡਾਂ ਤੋਂ ਇੱਕੋ ਜਿਹੇ ਘਟਾਉਣੇ ਆ, ਠੀਕ ਹੈ। ਦੋ ਕੁੰਡੇ ਉਧਰੋਂ ਘਟਾਏ ਆ ਤਾਂ ਦੋ ਕੁੰਡੇ ਹੀ ਆਪਾਂ ਇਧਰੋਂ ਘਟਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ। ਦੋ ਕੁੰਡੇ ਘਟ ਗਏ, ਫਿਰ ਸਾਰੀ ਸਿਲਾਈ ਉਲਟੀ ਹੈ ਤਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਕੰਪਲੀਟ ਕਰਕੇ ਫਿਰ ਆਪਾਂ ਆ ਗਏ ਸਿੱਧੀ ਸਾਈਡ ਤੇ, ਉਸੇ ਤਰ੍ਹਾਂ ਦੋ ਕੁੰਡੇ ਘਟਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਤੇ ਦੋ ਕੁੰਡੇ ਆਪਣੇ ਹੁਣ ਘਟ ਗਏ, ਠੀਕ ਹੈ। ਇੱਥੇ ਅੱਗੇ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਮੈਂ ਜਿਹੜਾ ਇਹ ਨਿਊ ਬੋਰਨ ਬੇਬੀ ਦਾ ਸੈੱਟ ਬਣਾ ਰਹੀ ਹਾਂ ਤਾਂ ਉਹਦੇ ਲਈ ਜਿਹੜੀ ਇਹ ਬਾਂਹ ਬਣਾ ਰਹੀ ਹਾਂ, ਤੁਸੀਂ ਬੱਚੇ ਦੇ ਹਿਸਾਬ ਨਾਲ ਬਾਂਹ ਦੀ ਲੰਬਾਈ ਹੈ ਜਿਹੜੀ ਰੱਖ ਲੈਣੀ ਹੈ। ਹੁਣ ਸਿੱਧੀ ਸਿਲਾਈ ਆਪਣੀ ਹੋ ਗਈ ਕੰਪਲੀਟ। ਹੁਣ ਫੇਰ ਆਪਾਂ ਉਲਟੀ ਸਾਈਡ ਤੋਂ ਉਸੇ ਤਰ੍ਹਾਂ ਕੁੰਡੇ ਘਟਾਉਣੇ ਆ। ਦੋ ਕੁੰਡੇ ਆਪਾਂ ਇੱਧਰੋਂ ਘਟਾਏ ਆ ਤਾਂ ਦੋ ਕੁੰਡੇ ਆਪਾਂ ਹੁਣ ਇੱਧਰੋਂ ਘਟਾਵਾਂਗੇ ਉਲਟੀ ਸਾਈਡ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਤਾਂ ਦੋ ਕੁੰਡੇ ਘਟ ਗਏ। ਅੱਗੇ ਸਾਰੀ ਸਿਲਾਈ ਆਪਣੀ ਉਲਟੀ ਹੈ, ਉਲਟੀ ਬਣਾ ਕੇ ਮੈਂ ਕੰਪਲੀਟ ਕਰੂੰਗੀ। ਹੁਣ ਸਿੱਧੀ ਸਾਈਡ ਤੇ ਪਹਿਲਾਂ ਆਪਾਂ ਇੱਥੇ ਦੋ ਕੁੰਡੇ ਘਟਾਏ, ਫਿਰ ਦੋ ਕੁੰਡੇ ਘਟਾਏ, ਤਾਂ ਹੁਣ ਆਪਾਂ ਇੱਥੇ ਇੱਕ ਕੁੰਡਾ ਘਟਾਉਣਾ। ਜਿਵੇਂ ਆਪਾਂ ਸਵੈਟਰ ਦੇ ਮੋਢੇ ਦੀ ਕਟਾਈ ਕੀਤੀ ਉਸੇ ਤਰ੍ਹਾਂ ਕਟਾਈ ਕਰਨੀ ਹੈ, ਠੀਕ ਹੈ। ਇੱਕ ਕੁੰਡਾ ਆਪਣਾ ਘਟ ਗਿਆ, ਦੋ ਕੁੰਡਿਆਂ ਦੇ ਇੱਕ ਬਣਾ ਕੇ, ਤਾਂ ਹੁਣ ਅੱਗੇ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰੂੰਗੀ। ਉਲਟੀ ਸਾਈਡ ਤੋਂ ਫਿਰ ਆਪਾਂ ਉਸੇ ਤਰ੍ਹਾਂ ਇੱਕ ਕੁੰਡਾ ਘਟਾਵਾਂਗੇ। ਹੁਣ ਉਲਟੀ ਸਾਈਡ ਤੋਂ ਫਿਰ ਆਪਾਂ ਇੱਕ ਕੁੰਡਾ ਘਟਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਤਾ ਇਸ ਤਰ੍ਹਾਂ, ਇੱਕ ਕੁੰਡਾ ਘਟ ਗਿਆ। ਅੱਗੇ ਸਾਰੀ ਸਿਲਾਈ ਉਲਟੀ ਹੈ ਤਾਂ ਆਪਾਂ ਉਲਟੀ ਬਣਾ ਕੇ ਤਾਂ ਜਿਹੜੀ ਕੰਪਲੀਟ ਕਰਾਂਗੇ। ਜਿਵੇਂ ਆਪਾਂ ਸਵੈਟਰ ਦੇ ਮੋਢਿਆਂ ਦੀ ਕਟਾਈ ਕੀਤੀ ਸੀ 2 2 1, ਉਸੇ ਤਰ੍ਹਾਂ ਆਪਾਂ ਕਟਾਈ ਜਿਹੜੀ ਪਾ ਲਈ ਹੈ, ਠੀਕ ਹੈ, ਬਾਂਹ ਦੀ। ਹੁਣ ਅੱਗੇ ਜਿਵੇਂ ਮੈਂ ਤੁਹਾਨੂੰ ਦੱਸੂੰਗੀ ਉਸੇ ਤਰ੍ਹਾਂ ਤੁਸੀਂ ਕਟਾਈ ਪਾਉਣੀ ਹੈ। ਜਦੋਂ ਆਪਾਂ ਵੱਡਿਆਂ ਦੇ ਕੋਟੀਆਂ ਸਵੈਟਰ ਬਣਾ ਰਹੇ ਹਾਂ ਤਾਂ ਇਹੀ ਤਰੀਕਾ ਆਪਾਂ ਵਰਤ ਸਕਦੇ ਹਾਂ। ਮੋਢਿਆਂ ਦੀ ਕਟਾਈ ਜਿਹੜੀ ਆਪਾਂ ਪਾਈ ਹੋਊਗੀ ਉਸੇ ਤਰ੍ਹਾਂ ਆਪਾਂ ਬਾਂਹ ਦੀ ਕਟਾਈ ਪਾ ਲੈਣੀ ਹੈ। ਪਹਿਲਾਂ ਲੰਬਾਈ ਕੰਪਲੀਟ ਕਰਕੇ, ਜਿਵੇਂ ਮੈਂ ਇੱਥੇ 7 ਇੰਚ ਲੰਬਾਈ ਕੰਪਲੀਟ ਕੀਤੀ, ਉਸ ਤੋਂ ਬਾਅਦ ਇਹ ਕਟਾਈ ਪਾਉਣੀ ਸ਼ੁਰੂ ਕੀਤੀ। ਦੇਖੋ ਹੁਣ ਦੋਨਾਂ ਸਾਈਡਾਂ ਤੇ 5-5 ਕੁੰਡੇ ਆਪਣੀ ਘਟ ਗਈ। ਤਾਂ ਹੁਣ ਜਿਹੜਾ ਦੋਨਾਂ ਸਾਈਡਾਂ ਤੋਂ ਆਪਾਂ ਜਿਹੜੀ ਮੈਂ ਤੁਹਾਨੂੰ ਇੱਕ ਸਿਲਾਈ ਇਸ ਤਰ੍ਹਾਂ ਦੱਸੂੰਗੀ, ਇਹੀ ਸਿਲਾਈ ਤੁਸੀਂ ਬਣਾਉਂਦੇ ਜਾਣਾ। ਦੋ ਕੁੰਡਿਆਂ ਦਾ ਇੱਕ ਬਣਾਵਾਂਗੀ, ਅੱਗੇ ਸਾਰੀ ਸਿਲਾਈ ਸਿੱਧੀ ਹੈ ਤਾਂ ਮੈਂ ਸਿੱਧੀ ਬਣਾ ਕੇ ਕੰਪਲੀਟ ਕਰੂੰਗੀ, ਠੀਕ ਹੈ।
ਉਲਟੀ ਸਾਈਡ ਤੋਂ ਵੀ ਆਪਾਂ 2 ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਤੇ ਇੱਕ ਕੁੰਡਾ ਆਪਣਾ ਇਧਰੋਂ ਘਟ ਗਿਆ, ਬਾਕੀ ਸਾਰੀ ਸਿਲਾਈ ਉਲਟੀ ਹੈ। ਹੁਣ ਆਪਾਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਇੱਕ ਕੁੰਡਾ ਇਧਰੋਂ ਘਟਾਉਣਾ, 2 ਕੁੰਡਿਆਂ ਦਾ ਇੱਕ ਬਣਾਉਣਾ ਤੇ ਇੱਕ ਇਧਰੋਂ ਉਲਟੀ ਸਾਈਡ ਤੋਂ ਘਟਾਉਣਾ, 2 ਕੁੰਡਿਆਂ ਦਾ ਇੱਕ ਬਣਾਉਣਾ। ਇਸ ਤਰ੍ਹਾਂ ਆਪਾਂ ਬਣਾਉਂਦੇ ਜਾਣਾ। ਜਿਵੇਂ ਆਪਣੇ ਮੋਢਿਆਂ ਦੀ ਲੰਬਾਈ ਜਿਹੜੀ 4 ਇੰਚ ਹੈ, ਤਾਂ ਇਹ ਹੋ ਗਿਆ ਆਪਣੇ ਕੋਲ 1.5 ਇੰਚ। ਇਸ ਤਰ੍ਹਾਂ 2 ਇੰਚ ਤੱਕ ਮੈਂ ਇਸੇ ਤਰ੍ਹਾਂ ਇੱਕ ਇੱਕ ਕੁੰਡਾ ਘਟਾਉਂਗੀ। ਤਾਂ ਤੁਸੀਂ ਕੋਈ ਵੀ ਕੋਟੀ ਸਵੈਟਰ ਪੂਰੀ ਬਾਂਹ ਵਾਲਾ ਮਤਲਬ ਬਣਾ ਰਹੇ ਹੈ, ਤਾਂ ਤੁਸੀਂ ਮੋਢਿਆਂ ਦੇ ਅੱਧ ਤੱਕ, ਜਿਵੇਂ ਮੋਢੇ ਤੁਹਾਡੇ ਇੱਥੇ ਆਪਣੇ 4 ਇੰਚ ਹੈ, ਤਾਂ 2 ਇੰਚ ਤੱਕ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਵਾਂਗੇ। ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਂਦੇ ਜਾਵਾਂਗੇ। ਪਹਿਲਾਂ ਮੈਂ ਕੰਪਲੀਟ ਕਰਦੀ ਹਾਂ 2 ਇੰਚ ਤੱਕ, ਫਿਰ ਉਸ ਤੋਂ ਬਾਅਦ ਅੱਗੇ ਕਟਾਈ ਪਾਵਾਂਗੇ। ਹੁਣ ਲੰਬਾਈ ਹੈ ਜਿਹੜੀ ਇਸ ਤਰ੍ਹਾਂ ਹੀ 2 ਇੰਚ ਹੋ ਗਈ, 4 ਇੰਚ ਆਪਣਾ ਕੁੱਲ ਜਿਹੜਾ ਮੋਢੇ ਦੀ ਲੰਬਾਈ ਹੈ। 2 ਇੰਚ ਹੋਣ ਤੋਂ ਬਾਅਦ ਹੁਣ ਆਪਾਂ 3 ਕੁੰਡੇ ਘਟਾਵਾਂਗੇ। ਇੱਕ ਕੁੰਡਾ ਇਸ ਤਰ੍ਹਾਂ ਬਣਾ ਕੇ ਫਿਰ ਦੂਸਰਾ ਕੁੰਡਾ ਬਣਾਇਆ, ਫਿਰ ਇਹ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ, ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਬਣਾਇਆ, ਇਹ ਕੁੰਡਾ ਦੇ ਉੱਪਰ ਦੀ ਸੁੱਟਤਾ, 2 ਕੁੰਡੇ ਘਟ ਗਏ, ਫਿਰ ਤੀਸਰਾ ਕੁੰਡਾ। ਦੋਨਾਂ ਸਾਈਡਾਂ ਤੋਂ ਹੁਣ ਆਪਾਂ ਤਿੰਨ ਤਿੰਨ ਕੁੰਡੇ ਘਟਾਉਂਦੇ ਜਾਣਾ। 3 ਕੁੰਡੇ ਘਟਾਉਣ ਤੋਂ ਬਾਅਦ ਬਾਕੀ ਸਾਰੀ ਸਿਲਾਈ ਆਪਣੀ ਇਸ ਤਰ੍ਹਾਂ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰਾਂਗੇ। ਹੁਣ ਉਲਟੀ ਸਾਈਡ ਤੋਂ ਵੀ ਉਸੇ ਤਰ੍ਹਾਂ ਆਪਾਂ 3 ਕੁੰਡੇ ਘਟਾਉਣੇ ਆ। ਇੱਕ ਕੁੰਡਾ ਘਟ ਗਿਆ, ਫਿਰ ਦੂਸਰਾ ਕੁੰਡਾ ਬਣਾ ਕੇ ਇਹ ਕੁੰਡਾ ਉੱਪਰ ਦੀ ਸੁੱਟਿਆ ਤੇ 2 ਕੁੰਡੇ ਘਟ ਗਏ, ਫਿਰ 3 ਕੁੰਡੇ, ਠੀਕ ਹੈ, 3 ਕੁੰਡੇ ਘਟਾ ਲਏ। ਹੁਣ ਆਪਾਂ 3 ਕੁੰਡੇ ਘਟ ਗਏ। ਦੋਨਾਂ ਸਾਈਡਾਂ ਤੋਂ ਹੁਣ ਆਪਾਂ ਇਸੇ ਤਰ੍ਹਾਂ ਤਿੰਨ ਤਿੰਨ ਕੁੰਡੇ ਘਟਾਉਂਦੇ ਜਾਣਾ। ਹੁਣ ਦੋਨਾਂ ਸਾਈਡਾਂ ਤੋਂ ਮੈਂ ਇਸ ਤਰ੍ਹਾਂ ਤਿੰਨ ਤਿੰਨ ਕੁੰਡੇ ਜਿਹੜੇ ਘਟਾਉਂਦੀ ਗਈ, ਤਾਂ ਮੇਰੇ ਕੋਲ ਇੱਥੇ 2, 4, 6 ਕੁੰਡੇ ਰਹਿ ਗਏ। ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕੁੰਡਾ ਕਰਕੇ ਬੰਦ ਕਰ ਦੇਣਾ।
ਪਹਿਲਾਂ ਉਲਟੇ ਪਾਸੇ ਤੋਂ ਮੈਂ ਇਸ ਤਰ੍ਹਾਂ ਬਣਾ ਲੂੰਗੀ, ਫਿਰ ਇੱਕ ਇੱਕ ਕੁੰਡਾ ਕਰਕੇ ਬੰਦ ਕਰ ਦਾਂਗੇ ਆਪਾਂ ਇਹਨਾਂ ਨੂੰ। ਇਸ ਤਰ੍ਹਾਂ ਪਹਿਲਾਂ ਇੱਕ ਕੁੰਡਾ ਕਟਾ ਲਿਆ ਆਪਾਂ, ਫਿਰ ਦੂਸਰਾ ਕੁੰਡਾ ਬਣਾ ਕੇ ਕੁੰਡੇ ਦੇ ਉੱਪਰ ਦੀ ਸੁੱਟਤਾ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰ ਲੈਣੇ। ਹੁਣ ਇੱਥੇ ਆਪਾਂ ਨੋਟ ਲਗਾ ਦੇਣੀ ਹੈ, ਥ੍ਰੈਡ ਨੂੰ ਕੱਟ ਲੈਣਾ ਤੇ ਇਸ ਤਰ੍ਹਾਂ ਬਾਂਹ ਬਣ ਕੇ ਜਿਹੜੀ ਕੰਪਲੀਟ ਹੋ ਗਈ। ਬਹੁਤ ਹੀ ਸੋਹਣੀ ਸ਼ੇਪ ਆਈ ਹੈ ਇਸ ਤਰ੍ਹਾਂ ਬਾਂਹ ਦੀ। ਬੇਬੀ ਬਾਂਹ ਜਿਹੜੀ ਬਣ ਕੇ ਤਿਆਰ ਹੋ ਗਈ ਇਸ ਤਰ੍ਹਾਂ, ਠੀਕ ਹੈ।